ਮੈਂ ਜਦੋਂ ਲਾਵਾਂ ਫੋਨ ਵੇ ਤੂੰ ਖੇਤ ਕਹਿਣਾ ਏ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿਣਾ ਏ। ਮੈਂ ਜਦੋਂ ਲਾਵਾਂ ਫੋਨ ਵੇ ਤੂੰ ਖੇਤ ਕਹਿਣਾ ਏ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿਣਾ ਏ। ਫੇਰ ਵੀ ਤੂੰ ਦਿਨੋਂ ਦਿਨ ਜਾਵੇਂ ਵੱਧਦਾ, ਫੇਰ ਵੀ ਤੂੰ ਦਿਨੋਂ ਦਿਨ ਜਾਵੇਂ ਵੱਧਦਾ, ਨਾਲੇ ਜ਼ੋਰ ਵਾਲਾ ਕਰੇ ਉੱਤੋਂ ਕੰਮ ਸੋਹਣਿਆ। ਵੇ ਮੈਨੂੰ ਵੀ ਖੁਰਾਕ ਕੋਈ ਦੱਸ ਦੇ, ਵੇ ਤੇਰਾ ਦਿਨੋਂ ਦਿਨ ਵਧੀ ਜਾਂਦਾ ਚੰਮ ਸੋਹਣਿਆ। ਵੇ ਮੈਨੂੰ ਵੀ ਖੁਰਾਕ ਕੋਈ ਦੱਸ ਦੇ, ਵੇ ਤੇਰਾ ਦਿਨੋਂ ਦਿਨ ਵਧੀ ਜਾਂਦਾ ਚੰਮ ਸੋਹਣਿਆ। ਤੈਨੂੰ ਸੱਚ ਆਖਾਂ ਬਿੱਲੋ ਝੂਠ ਨਹੀਂ ਓ ਬੋਲਦਾ, ਨੀ ਤੇਰਾ ਹਾਂਜੀ ਕਹਿਣਾ ਰਸ ਮੇਰੇ ਕੰਨਾਂ ਵਿੱਚ ਘੋਲਦਾ। ਤੈਨੂੰ ਸੱਚ ਆਖਾਂ ਬਿੱਲੋ ਝੂਠ ਨਾ ਮੈਂ ਬੋਲਦਾ, ਤੇਰਾ ਹਾਂਜੀ ਕਹਿਣਾ ਰਸ ਮੇਰੇ ਕੰਨਾਂ ਵਿੱਚ ਘੋਲਦਾ। ਹਰ ਵੇਲੇ ਚਿੱਤ ਮੇਰਾ ਰਹਿੰਦਾ ਖਿੜਿਆ, ਹਰ ਵੇਲੇ ਚਿੱਤ ਮੇਰਾ ਰਹਿੰਦਾ ਖਿੜਿਆ, ਤੂੰ ਜਿੱਦਣ ਦੀ ਜ਼ਿੰਦਗੀ 'ਚ ਆਈ ਵੱਲੀਏ। ਜੱਟ ਨੂੰ ਸ਼ਰਾਬ ਸੱਚੀ ਇੰਜ ਲੱਗ ਗਈ ਨੀ ਜਿਵੇਂ ਬੱਚਿਆਂ ਨੂੰ ਮਧੇਆਲੇ ਦੀ ਦਵਾਈ ਵੱਲੀਏ। ਨੀ ਜੱਟ ਨੂੰ ਸ਼ਰਾਬ ਸੱਚੀ ਇੰਜ ਲੱਗ ਗਈ ਨੀ ਜਿਵੇਂ ਬੱਚਿਆਂ ਨੂੰ ਮਧੇਆਲੇ ਦੀ ਦਵਾਈ ਵੱਲੀਏ।